ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਵਿੱਚ। ਅੱਜ ਆਪਾਂ ਇਹ ਵੀਡੀਓ 'ਚ ਦੱਸਾਂਗੇ ਤੇ ਆਪਣੇ ਕੋਲ ਕਿਹੜੇ ਕਿਹੜੇ ਸੀਮਨ ਦੀਆਂ ਕੱਟੀਆਂ ਬੱਛੀਆਂ ਨੇ ਤੇ ਕੁਆਲਿਟੀ ਤੁਸੀਂ ਚੈੱਕ ਕਰਿਓ ਤੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਹਾਂ ਅੱਜ ਵੀ ਕਿਹੜੇ ਕਿਹੜੇ ਸੀਮਨ ਦੀਆਂ ਨੇ ਆਪਣੇ ਕੋਲ ਕੱਟੀਆਂ ਬੱਛੀਆਂ। ਤੇ ਆਹ ਕੱਟੀਆਂ ਖੜੀਆਂ ਆਪਣੀਆਂ ਦੋ। ਹਾਂਜੀ ਵੀਰ ਜੀ, ਜੇ ਕੱਟੀ ਦੀ ਗੱਲ ਕਰੀਏ ਆਪਾਂ, ਜਿਹੜੀ ਇੱਧਰਲੀ ਕੱਟੀ ਆ ਲਾਲ ਮੋਹਰੀ ਵਾਲੀ, ਤੇ ਹੈਗੀ ਜੀ HSB ਮੰਗਲ ਬੁੱਲ ਦੀ। ਇਹ ਤਕਰੀਬਨ ਸਾਢੇ ਕੁ ਸੱਤ ਕੁ ਮਹੀਨੇ ਦੀ ਹੋਊਗੀ ਜੀ ਇਹ। ਤੇ ਜੇ ਦੂਜੀ ਜਿਹੜੀ ਨਾਲ ਵਾਲੀ ਕੱਟੀ ਹੈ ਜੀ, ਇਹ ਹੈਗੀ ਆ ਹਿਸਾਰ ਬੋਹਨ ਦੇ ਲਾਹੌਰੀ ਬੁੱਲ ਦੀ, ਨੀਲੀ ਰਾਵੀ ਦਾ ਜਿਹੜਾ ਲਾਹੌਰੀ ਬੁੱਲ ਆ ਜੀ। ਇਹ ਤਕਰੀਬਨ 8 ਕੁ ਮਹੀਨੇ ਦੀ ਹੋਊਗੀ ਜੀ ਇਹ। ਤੇ 15 ਕੁ ਦਿਨ ਦਾ ਫਰਕ ਆ ਜੀ ਦੂਜੀ ਕੱਟੀ ਨਾਲੋਂ। ਤੇ ਗਰੋਥ ਦੇਖੋ ਜੀ ਇਹਨਾਂ ਦੀ, ਵਧੀਆ ਜੀ। ਇੱਕ ਆਪਣੇ ਕੋਲ ਸੈਗ ਦੀ ਬੱਛੀ ਹੈ ਜੀ ਛੋਟੀ, ਇਹ ਤਕਰੀਬਨ 4-5 ਮਹੀਨੇ ਦੀ ਹੋਈ ਹੈ ਜੀ ਇਹ। ਤੇ ਕੁਆਲਿਟੀ ਦੇਖੋ ਜੀ ਇਹਦੀ, ਥਣਾਂ ਥੁਣਾਂ ਦੀ ਕੁਆਲਿਟੀ ਦੇਖੋ, ਪੂਰੀ ਐਨ ਵਧੀਆ। ਥਣਾਂ ਥੁਣਾਂ ਐਨ ਚੰਗਾ ਜੀ ਇਹਦਾ। ਦੇਖੋ ਜੀ ਥਣਾਂ ਦੀ ਕੁਆਲਿਟੀ, ਲੇਵਾ ਲੂਵਾ ਐਨ ਚੰਗਾ ਤਿਆਰ ਕਰੂਗੀ, ਵਧੀਆ ਬਰੀਡ ਦੀ ਹੈ ਜੀ ਇਹ। ਸੈਗ ਦੇ 5071 ਦੀ ਹੈ ਜੀ ਇਹ ਜਰਸੀ ਦੀ। ਤੇ ਡੈਨਮਾਰਕ ਦੀ ਹੈ ਆਪਣੇ ਕੋਲ 4013 ਦੀ। ਇਹ ਬੱਛੀ ਆਪਣੀ ਗੱਭਣ ਸੂਣੇ ਵਾਲੀ ਹੈ ਜੀ। ਤੇ ਇੱਕ ਬੱਛੀ ਆਪਣੇ ਕੋਲ ਆ ਜੀ, ਇਹ ਆਪਣੀ ਹੈਗੀ ਜੀ ਹਿਸਾਰ ਦੀ ਹੈ ਜੀ, ਇਹ 7845 ਦੀ ਸੀਮਨ ਦੀ। ਤੇ ਹੁਣ ਗੱਭਣ ਹੈ ਜੀ ਇਹ, KVF Zorawar ਤੋਂ ਗੱਭਣ ਆ ਇਹ, ਜੋਰਾਵਰ ਬੁੱਲ ਆ ਜੀ KVF ਦਾ। ਤੇ ਚੱਕ ਪਾਸ ਹੋ ਗਈ ਜੀ ਇਹ। ਤੇ ਬਾਕੀ ਆਪਣੀ ਖੁੱਲੀ ਛੱਡੀ ਹੋਈ, ਉੱਧਰ ਇੱਕ ਝੋਟੀ ਹੋਰ ਆ ਜੀ ਆਪਣੀ, ਉਹ ਦਿਖਾਉਣੇ ਤੁਹਾਨੂੰ ਆਪਾਂ। ਇੱਕ ਆਹ ਜੀ ਬੱਛੀ ਵਾਲਾ ਜਰਸੀ ਦੀ, ਇਹ ਵੀ ਡੈਨਮਾਰਕ ਦੀ ਹੈ ਜੀ। ਤੇ ਦੋ ਸੂਏ ਦੇ ਲਏ ਜੀ ਇਹਨੇ, ਹੁਣ ਚੱਕ ਪਾਸ ਆ ਜੀ ਇਹ। ਤੇ ਬਾਕੀ ਆਪਾਂ ਦੱਸਾਂਗੇ ਜੀ, ਆਪਣਾ ਅਗਲੀ ਵੀਡੀਓ ਦੱਸਾਂਗੇ ਵੀ ਗੱਭਣ ਦੀ ਆਪਾਂ ਕਿਹੜੀ ਕਿਹੜੀ ਗੱਭਣ ਆਪਣੀ, ਕਿਹੜਾ ਕਿਹੜਾ ਸੀਮਨ ਲੱਗਿਆ ਵਾ। ਤੇ ਬਾਕੀ ਆਪਾਂ ਅੱਜ ਦੱਸਦੇ ਤੁਹਾਨੂੰ ਕੱਟੀਆਂ। ਤੇ ਆਹ ਕੱਟੀ ਹੈ ਜੀ ਆਪਣੀ ਝੋਟੀ, ਇਹ ਸੁਲਤਾਨ ਬੁੱਲ ਦੀ ਝੋਟੀ ਹੈ ਜੀ ਜਿਹੜੀ ਬੈਠੀ ਹੈ ਜੀ ਇਹ। ਤੇ ਬਾਕੀ ਆਪਣੀ ਉੱਧਰ ਬੱਛੀਆਂ ਖੁੱਲੀ ਛੱਡੀਆਂ ਉਹ। ਤੇ ਆਹ ਬੱਛੀ ਆਪਣੇ ਇੱਧਰ ਖੁੱਲੀਆਂ ਨੇ, ਵਿੱਚ ਕੱਟੀਆਂ ਨੇ। ਤੇ ਜਿਹੜੀ ਆਹ ਬੱਛੀ ਚਿੱਟੀ ਡੱਬੀ, ਇਹ ਸੈਗ ਦੀ ਹੈ ਜੀ, 40424 ਦੀ। ਤੇ ਆਹ ਜਰਸੀ ਦੀ ਹੈ ਜੀ ਆਪਣੇ ਕੋਲ, ਇਹ ਹੈਗੀ ਡੈਨਮਾਰਕ ਦੀ।
ਬਾਕੀ ਆਹ ਕੱਟੀ ਜੀ ਆਪਣੀ ਹੈਗੀ ਆ LDF ਦੇ ਅਮਰ ਬੁੱਲ ਦੀ ਹੈ ਜੀ। ਤੇ ਆਹ ਜਿਹੜੀ ਵਿਚਾਲੇ ਆ ਇਹ ਹੈਗੇ ਜੀ ਬੀਰਾਵਲੀ ਦੇ ਭਾਰਤ ਬੁੱਲ ਦੀ। ਤੇ ਪੱਠੇ ਪੁੱਠੇ ਪਾਉਣੇ ਆ ਜੀ ਇਹਨਾਂ ਨੂੰ ਹੁਣ ਆਪਾਂ ਨੇ, ਤੂੜੀ ਦੇ ਉੱਪਰ ਚਾਰ ਰਲਾਉਣੇ ਆ ਹਲੇ। ਬਾਕੀ ਚਰੀ ਹੋਣੀ ਹੈ ਜੀ ਹਲੇ, 15 ਦਿਨ ਤੱਕ ਵਾਢਾ ਲੱਗੂਗਾ। ਤੇ ਬਾਕੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਫੇਸਬੁੱਕ ਤੇ ਦੇਖ ਰਹੇ ਆ ਆਪਣੇ ਫੋਲੋ ਕਰ ਲਿਓ ਜੀ ਪੇਜ ਨੂੰ। ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਧੰਨਵਾਦ ਜੀ।